ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਾਰੇ ਕਿਸਾਨ ਭਰਾ ਬਈ ਪੁੱਛ ਰਹੇ ਸੀ ਵੀ ਬਾਈ ਬੇਲਾਂ ਦੀਆਂ ਵੀਡੀਓ ਪਾਉਣ ਪਾਉਣੀਆਂ ਛੱਡ ਹੀ ਦਿੱਤੀਆਂ ਤੇ ਵਿਆਹ ਬੰਨੀ ਜ਼ਿਆਦਾ ਤਾਂ ਵਿਆਹ ਬੰਨੀ ਜ਼ਿਆਦਾ ਧਿਆਨ ਨਹੀਂ ਹੋਇਆ, ਤੇ ਕਈ ਭਰਾਵਾਂ ਦੇ ਵੀ ਕਮੈਂਟ ਆ ਰਹੇ ਸੀਗੇ ਵੀ ਕੱਦੂਆਂ ਦੀ ਗਰੋਥ ਵਾਸਤੇ ਕੀ ਕਰ ਰਹੇ ਸਕਦੇ ਆਪਾਂ। ਦੇਖੋ ਬਈ ਆਪਣੀ ਬੇਲਾਂ ਦੀ ਤਾਂ ਗਰੋਥ ਬਹੁਤ ਜ਼ਿਆਦਾ ਆ, ਤੇ ਆਪਾਂ ਕਹਿੰਦੇ ਦੂਜੀ ਬੇਲ ਵੀ ਐਡੀ ਐਡੀ ਗਰੋਥ, ਐਡੀ ਐਡੀ ਬੇਲਾਂ ਹੋ ਰਹੀਆਂ ਬਈ ਇਸ ਟਾਈਮ ਵੀ। ਤੁਸੀਂ ਐਂ ਦੇਖ ਲਓ, ਬਹੁਤ ਨਹੀਂ ਆ ਜਿੰਨੀ ਆਪਾਂ ਕਹਿ ਦਈਏ ਵੀ ਮੇਰੇ ਜਿਹੜੀ ਐਡੀਆਂ ਬੇਲਾਂ ਇਹ ਤੋਂ ਪਹਿਲਾਂ ਬਈ ਹੋਈਆਂ ਖੜੀਆਂ ਨੇ ਇਹ, ਤੇ ਆਪਣੇ ਤਾਂ ਬਈ ਗਰੋਥ ਬਹੁਤ ਜ਼ਿਆਦਾ ਆ। ਬਾਕੀ ਜੇ ਕਿਸੇ ਭੈਣ ਭਰਾ ਦੇ ਭਾਈ ਦੇ ਬਈ ਗਰੋਥ ਘੱਟ ਆ ਗਈ ਤਾਂ ਤੁਸੀਂ ਉੱਨੀ ਉੱਨੀ ਤੇ ਚਲੇਟਡ ਜਿੰਕ ਨੂੰ ਮਿਕਸ ਕਰਕੇ ਮਾਰ ਸਕਦੇ ਹੋ। ਤੇ ਜੇ ਤੁਹਾਡੇ ਮਾੜਾ ਮੋਟਾ ਫੰਗਸ ਦਾ ਕੋਈ ਲੱਗਦਾ ਤੁਹਾਨੂੰ ਚੱਕਰ ਵੀ ਪੱਤੇ ਇੱਥੋਂ ਕਈ ਵਾਰੀ ਨਾ ਪੀਲੇ ਪੈ ਕੇ ਨਾ ਖਰਾਬ ਹੋਣ ਲੱਗ ਜਾਂਦੇ ਆ, ਤਾਂ ਤੁਸੀਂ ਬਾਈ ਉਹਦੇ ਤੇ ਐਮ ਪੰਤਾਲੀ ਫੰਗੀਸਾਈਡ ਪਾ ਲਿਓ ਤੇ ਨਾਲ ਉਹਦੇ ਤੁਸੀਂ ਆਈ ਪੀ ਐਲ ਦਾ ਫਾਈਵ ਜੀ ਪਾ ਸਕਦੇ ਹੋ। ਦੋਵੇਂ ਚੀਜ਼ਾਂ ਨੂੰ ਮਿਕਸ ਕਰਕੇ ਮਾਰ ਦਿਓ, ਬੱਲਾਂ ਗਰੋਥ ਬਾਈ ਫੁੱਲ ਫੜ ਲੈਣਗੀਆਂ। ਐਦੂ ਜ਼ਿਆਦਾ ਗਰੋਥ ਆਪਾਂ ਕਰਨੀ ਵੀ ਹੈ ਨਹੀਂ। ਦੇਖੋ ਬਾਈ ਹੁਣ ਇਹ ਚੂਨੇ ਚੱਕਣ ਲੱਗੇ, ਤੁਸੀਂ ਕਹਿੰਦੇ ਸੀ ਵੀ ਕਿਵੇਂ ਕੱਦੂ ਅੰਦਰ ਲੱਗਣ ਲਾ ਲੈਂਦੇ ਹੋ। ਆਹ ਦੇਖੋ ਬਾਈ ਐਡੇ ਐਡੇ ਆਪਣੇ ਚੂਨੇ ਲੱਗੇ ਪਏ ਨੇ। ਤੇ ਤਾਂ ਕਰਕੇ ਬਾਈ ਤੁਸੀਂ ਹੁਣ ਸਾਰਿਆਂ ਨੂੰ ਤੁਹਾਨੂੰ ਬੇਨਤੀ ਆ ਵੀ ਜਿਹਦੇ ਗਰੋਥ ਘੱਟ ਆ ਉਹੀ ਬਾਈ ਇਹ ਦਵਾਈ ਕਰਿਓ। ਜਿਹੜੇ ਭਰਾ ਦੇ ਮੇਰੇ ਤੇ ਗਰੋਥ ਐਡੀ ਐਡੀ ਹੋ ਰਹੀ ਆ, ਹੁਣ ਮੇਰੇ ਜਿਹੜੀ ਐਡੀ ਬੇਲਾਂ ਹੋ ਰਹੀਆਂ, ਉਹ ਬਾਈ ਬਣ ਕੇ ਦਵਾਈ ਨਾ ਕਰਿਓ। ਬਹੁਤ ਨੇ ਗਰੋਥ ਬਹੁਤ ਜ਼ਿਆਦਾ ਆ ਹਲੇ। ਦੇਖੋ ਬਾਈ ਫਰਵਰੀ ਦਸ ਤੋਂ ਬਾਅਦ ਲਿਫਾਫਾ ਰਹੂਗਾ, ਉਹਦੇ ਨੂੰ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਵੱਡੇ ਵੱਡੇ ਹੋ ਜਾਣਾ। ਤੇ ਸਾਰੇ ਭਰਾਵਾਂ ਨੂੰ ਪੁੱਛ ਵੀ ਰਹੇ ਤੁਹਾਡੀ ਗਰੋਥ ਬੇਲਾਂ ਦੀ ਕਿੱਡੀ ਕਿ ਆਪਣੀ ਗਰੋਥ ਬਾਈ ਬਹੁਤ ਜ਼ਿਆਦਾ ਆ ਬੇਲਾਂ ਦੀ ਜਿੰਨੀ ਆਪਾਂ ਕਹਿ ਦਈਏ। ਤੇ ਸਾਰਿਆਂ ਨੂੰ ਬੇਨਤੀ ਹੈ ਜਿਹਦੇ ਗਰੋਥ ਘੱਟ ਆ ਉਹੀ ਉਹ ਕਰਿਓ, ਦਵਾਈ ਨੂੰ ਇਸਤੇਮਾਲ ਕਰਿਓ, ਦੂਜਾ ਨਾ ਕਰਿਓ ਬਾਈ। ਗਰੋਥ ਬੱਲਾ ਬਾਹਲੀ ਜ਼ਿਆਦਾ ਕਰ ਜਾਣੀ ਆ, ਕਿਉਂਕਿ ਕਾਹ ਥੱਲੇ ਆਪਾਂ ਬੇਲ ਨਹੀਂ ਆ ਗਰੋਥ ਨਹੀਂ ਕਰਾਉਣੀ ਹੈਗੀ, ਫਿਰ ਆਪਾਂ ਨੂੰ ਬੇਲਾਂ ਕੱਢਣ ਦੇ ਵਿੱਚ ਬਾਅਦ ਚ ਬਹੁਤ ਜ਼ਿਆਦਾ ਦਿੱਕਤ ਆਊ। ਪਰ ਜਿਹਦੇ ਹੈਗੀ ਆ ਕਮੀ ਤਾਂ ਉਹ ਬਾਈ ਦਵਾਈ ਨੂੰ ਇਹਨੂੰ ਕਰ ਸਕਦੇ ਹੋ। ਬਾਕੀ ਤੁਸੀਂ ਗਰੋਥ ਬਾਈ ਆਪ ਦੇਖ ਲਓ ਵੀ ਇੰਨੀ ਜ਼ਿਆਦਾ ਗਰੋਥ, ਬੇਲਾ ਆਪਣੇ ਬਾਈ ਪੂਰਾ ਭਰਿਆ ਭਰਿਆ ਪਿਆ ਖਾਲ।